ਆ ਕਰਨੀ ਸੀਓ ਕਿਸੇ ਨੇ ਇੱਕ ਪੋਸਟ ਪਾਈ ਆ ਇੱਥੇ ਕਿ ਜੀ ਯੋਗਰਾਜ ਸਿੰਘ ਮਰਨਾ ਚਾਹੁੰਦਾ ਹੈ ਫਲਾਨਾ ਮੈਨੂੰ ਰੋਕੀਂ ਦਿੰਦੇ ਇਹ ਇੱਕ ਕਿਸ ਉੱਲੂ ਦਾ ਪੱਠੇ ਨੇ ਪਾਈ ਆ ਮੈਨੂੰ ਨਹੀਂ ਪਤਾ ਪਰ ਇਹਨੂੰ ਮੈਂ ਇੱਕ ਗੱਲ ਦੱਸ ਦੇਣਾ ਚਾਹਣਾ ਕਿ ਮੈਂ ਸ਼ੇਰ ਆ ਤੇ ਜੰਗਲ ਚ ਸ਼ੇਰ ਜਦ ਤੱਕ ਜਿਉਂਦਾ ਰਾਜ ਉਹਦਾ ਹੀ ਹੁੰਦਾ ਮੈਂ ਗੱਲ ਕਹੀ ਸੀ ਇਹਨੂੰ ਅੱਜ ਜਿਹੜਾ ਜੀਨ ਇੰਟਰਵਿਊ ਲਈ ਆ ਮੇਰੀ ਮੈਨੂੰ ਲੱਗਦਾ ਇਹ ਉਹੀ ਬੰਦਾ ਤੇ ਇਹਨੂੰ ਮੈਂ ਇੱਕ ਗੱਲ ਕਹੀ ਸੀ ਬਈ ਹੁਣ ਮੈਂ ਅਮਰਿਤਸਰ ਆ ਰੰਨੇ ਮੈਂ ਸ਼ਿਕਾਇਤ ਆ ਆਪਣੀ ਗੋਦ ਵੀ ਪਛਾ ਲਿਆ ਤੇ ਹੁਣ ਮੈਂ ਜਾਣ ਲਈ ਤਿਆਰ ਆ ਮਹਾਰਾਜ ਮੈਨੂੰ ਜਦ ਮਰਜ਼ੀ ਲੈ ਜਾ ਮੇਰੀ ਜ਼ਿੰਦਗੀ ਸੰਪੂਰਨ ਹੋ ਗਈ ਹੈ ਜੀ ਇਹਨੇ ਹੋਰ ਹੀ ਬਣਾ ਕੇ ਗੱਲ ਕਰਤੀ ਮੇਰੇ ਘਰ ਦੇ ਮਾਤਾ ਜਿਹੜੀ ਆਪਣੀ ਮੈਂ ਕਦੇ ਆਪਣੀ ਵਾਈਫ ਨੂੰ ਵਾਈਫ ਨਹੀਂ ਕਿਹਾ ਮਾਤਾ ਹੀ ਕਿਹਾ ਪਰ ਮਾਤਾ ਸਤਵੀਰ ਕੌਰ ਉਮੀਨਾ ਉਹ ਵਿਚਾਰੀ ਦੋ ਦੋ ਟਿਫਨ ਚੱਕੀ ਫਿਰਦੀ ਆ ਨਾਲੇ ਤਾਂ ਅਕੈਡਮੀ ਚੋਂ ਦੀ ਐ ਅਕੈਡਮੀ ਚਲੋਂਦੀ ਐ ਤੇ ਹੁਣ ਰੋਟੀ ਪਿੱਛੇ ਪਿੱਛੇ ਲਈ ਫਿਰਦੀ ਐ ਮੇਰੇ ਕੋਲ ਪਈ ਵਾਰੀ ਟਾਈਮ ਨਹੀਂ ਹੁੰਦਾ ਖਾਣ ਨੂੰ ਹਾਂਜੀ ਇਹ ਮੇਰੇ ਬੱਚੇ ਵਿਕਟਰ ਐਮੀ ਯੂਵੀ ਜੋਰਾ ਤੇ ਨੀਲਮ ਬਟਿਆ ਮੇਰੀ ਜੋਰੇ ਦੀ ਵਾਈਫ ਹੈ ਜੀ ਮੇਰੀ ਹੇਜ਼ਲ ਬਟਿਆ ਯੂਵੀ ਦੀ ਵਾਈਫ ਮੇਰੇ ਦੋਨੋਂ ਗ੍ਰੈਂਡਚਿਲਡਰਨ ਬੱਚੇ ਦੋਨੋਂ ਮਾਤਾਵਾਂ ਸ਼ਬਨਮ ਹੋਣੀ ਸਾਰੇ ਅਸੀਂ ਇੱਕ ਪਰਿਵਾਰ ਹਾਂ ਤੁਹਾਨੂੰ ਦੱਸ ਦਈਏ ਗੱਲ ਠੀਕ ਹੈ ਨਾ ਇਹ ਲਿਖਣ ਤੋਂ ਪਹਿਲਾਂ ਪਹਿਲਾਂ ਆਪਣਾ ਦਿਮਾਗ ਸੈੱਟ ਕਰ ਲਿਆ ਕਰੋ ਮੈਂ ਤੁਹਾਨੂੰ ਦੱਸਾਂ ਫੇਰ ਨਾ ਕਿ ਮੁਰਗਾ ਕੜੀਸ ਕੇ 70 ਵੀ ਫੇਰੂੰਗਾ ਤੁਹਾਡੇ ਹੈ ਤੁਸੀਂ ਕੀ ਸਮਝ ਮੈਂ ਬੱਬਰ ਛੇਰ ਆਦਮੀ ਆ ਤਾਂ ਮੇਰਾ ਛਾ ਵੱਡਾ ਪਰਿਵਾਰ ਹੈ ਸਾਰੀ ਦੁਨੀਆ ਮੇਰਾ ਪਰਿਵਾਰ ਹੈ ਤਾਰੀ ਦੁਨੀਆ ਦੀ ਮੇਰੀਆਂ ਧੀਆ ਨੇ ਪੁੱਤਰ ਨੇ ਐ ਜੀ ਮੈਂ ਦਸਵੇਂ ਗੁਰੂ ਮਹਾਰਾਜ ਨੇ ਆਖਿਆ ਸੱਚ ਕਹੂੰ ਸੁਣ ਲਿਓ ਸਭੇ ਜਨ ਪ੍ਰੇਮ ਕੀਓ ਤਨਹੀ ਪ੍ਰਭ ਪਾਇਓ ਠੀਕ ਹੈ ਨਾ ਤੇ ਮੇਰੀ ਸਾਰੀ ਦੁਨੀਆ ਮੇਰੀ ਆਪ ਦੀ ਪਰਿਵਾਰ ਅਕਬਰ ਹੈ ਮੇਰਾ ਸਿੱਖ ਕਾਮ ਦਾ ਮੈਂ ਪਰਿਵਾਰ ਦਾ ਸਦਸਆ ਤੇ ਤੁਹਾਨੂੰ ਮੈਂ ਦੱਸ ਦਿਆਂ ਵੀ ਮੇਰੇ ਬਾਪੂ ਜੀ ਹੈ ਤਨਤਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਸਤਿਕਾਰਯੋਗ ਬਾਪੂ ਜੀ ਸਤਿਕਾਰਯੋਗ ਮਹਾਰਾਜ ਜੀ ਬਾਬਾ ਦੀਪ ਸਿੰਘ ਜੀ ਸਤਕਾਰਯੋਗ ਮੇਰੇ ਬਾਪੂ ਜੀ ਛੋਟੇ ਮੇਰੀ ਮਾਂ ਭਾਜੀ ਮਾਤਾ ਸਹਿਬ ਗੌਰ ਜੀ ਮੇਰੀ ਦਾਦੀ ਮਾਂ ਮਾਤਾ ਗੁਜਰਕੌਰ ਜੀ ਮੇਰੇ ਚਾਰ ਵੱਡੇ ਭਰਾ ਮੇਰੇ ਬਾਬੇ ਬਾਬਾ ਜੀਤ ਸਿੰਘ ਜੀ ਜੋਧਾਰ ਸਿੰਘ ਜੀ ਹੈ ਜੀ ਬਾਬਾ ਫਤੇ ਸਿੰਘ ਜੀ ਬਾਬਾ ਜੁਰਾਵਰ ਸਿੰਘ ਜੀ ਮੇਰੇ ਪੰਜ ਪਿਆਰੇ ਮਹਾਰਾਜ ਜੀ ਮੇਰੇ ਚਹੀਦ ਸਿੰਘ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਮਹਾਰਾਜ ਜਗਦੀ ਜੋਤ ਮੇਰੇ ਗੁਰੂ ਮਹਾਰਾਜ ਜੀ ਹੈ ਜੀ ਤੇ ਮੇਰਾ ਐਡਾ ਵੱਡਾ ਪਰ ਸਿੱਖ ਕੌਮ ਚਹੀਦ ਸਿੰਘ ਸਾਰੇ ਇਹ ਮੇਰੇ ਰਿਸ਼ਤੇਦਾਰ ਨੇ ਮੇਰਾ ਪਰਿਵਾਰ ਆ ਮੇਰਾ ਇਸ ਪਰਿਵਾਰ ਦਾ ਬੱਚਾ ਤੇ ਇਹ ਪਰਿਵਾਰ ਮੇਰਾ ਮੈਨੂੰ ਜ਼ਿੰਦਗੀ ਦੇ ਵਿੱਚ ਇੰਨੀ ਕਿ ਤਾਕਤ ਬਖਸ਼ੀ ਹੋਈ ਆ ਵੀ ਜੇ ਜਦ ਚਾਹੂੰਗਾ ਤਾਂ ਜਾਊਂਗਾ ਪਰ ਇਹ ਗੁਰੂ ਜੀ ਮੈਂ ਗੱਲ ਕੀਤੀ ਸੀ ਵੀ ਮੈਂ ਹੁਣ ਸੰਪੂਰਨ ਹੋ ਗਈ ਜ਼ਿੰਦਗੀ ਵਿੱਚ ਮੇਰੇ ਬੱਚੇ ਮੈਨੂੰ ਬਹੁਤ ਪਿਆਰ ਕਰਦੇ ਆ ਆਯੂ ਵੀ ਹਰ ਮਹੀਨੇ 50000 ਰੁਪਿਆ ਮੇਰੇ ਅਕਾਊਂਟ 'ਚ ਭੇਜਦਾ ਜੇ ਜੇ ਮੈਂ ਹੁਣ ਆਵਾਜ਼ ਮਾਰਦਾ ਨਾ ਵੀ ਮੈਨੂੰ ਆ ਚਾਹੀਦਾ ਤਾਂ ਸਾਰਾ ਕੁਝ ਛੱਡ ਕੇ ਆ ਜਾਵਾਂ ਠੀਕ ਹੈ ਤੇ ਉਹ ਜਿਹੜੀ ਮੇਰੀ ਮਾਤਾ ਛੋਟੀ ਆਪਣੀ ਸਤਵੀਰ ਕੌਰ ਨੀਣਾ ਇਹ ਸਾਰਾ ਦਿਨ ਅੰਤਿਆਰੀ ਅਕੈਡਮੀ ਚ ਵੀ ਕੰਮ ਕਰਦੀ ਘਰ ਵੀ ਚਲਾਉਂਦੀ ਬੱਚੇ ਪਾਲਦੀ ਆ ਤੇ ਮੇਰੇ ਨਾਲ ਇੰਨਾ ਸਤਕਾਰ ਮਾਨ ਪਿਆਰ ਕਰਦੇ ਸਾਰੇ ਹੈ ਇਹਨਾਂ ਦੀਆਂ ਭੈਣਾਂ ਇਹਨਾਂ ਦੇ ਜਿਹੜੇ ਆਪਣੇ ਭੈਣਾਂ ਦੇ ਘਰ ਵਾਲੇ ਐ ਹੈ ਜੀ ਤੇ ਮਾਤਾ ਸਾਡੀ ਪਿੱਛੇ ਪਾਲੇ ਹੁੰਦੇ ਮੈਂ ਤਾਂ ਪਿਆਰ ਹੀ ਬੜਾ ਕਰਦੇ ਹਾਂ ਮੈਂ ਤਾਂ ਆਪਣੇ ਪੁੱਤ ਸਮਝ ਕੇ ਕਰਦਾ ਤੇ ਤੂੰ ਜੋ ਮਰਜ਼ੀ ਲਿਖਦਾ ਓਏ ਅਗਰ ਉਹ ਭਾਈ ਆਪਦੀ ਕਲਮ ਹਸਾਬ ਨਾਲ ਚਲਾਇਆ ਕਰੋ ਆਰਟੀਕਲ ਹਸਾਬ ਨਾਲ ਲਿਖਿਆ ਕਰੋ ਫਿਰ ਨਾ ਆਖਿਓ ਜੀ ਹਾਂ ਤੈਨੂੰ ਕਿਹਦਾ ਹੱਕ ਦਿੱਤਾ ਵੀ ਇਹੋ ਜਿਹੀ ਗੱਲਾਂ ਲਿਖਣ ਦਾ ਤੈਨੂੰ ਯੋਗਰਾ ਸਿੰਘ ਐਂ ਲੱਗਦਾ ਹੈ ਅਦਾਲਤ ਜਰਨਲ ਵੀ ਕਦੇ ਕਹਿੰਦੇ ਨੇ ਮੈਂ ਮਰਨ ਨੂੰ ਤਿਆਰ ਮੈਨੂੰ ਰੋਟੀ ਨਹੀਂ ਮਿਲਦੀ ਰੋਟੀ ਦਾ ਮੈਨੂੰ ਸਾਰੀ ਦੁਨੀਆ ਦਿੰਦੀ ਹੈ ਇਥੇ ਤੋਰੇ ਫਿਰਦੇ ਹੈ ਅੱਗੇ ਤੋਂ ਇਹੋ ਜਿਹੀ ਗੱਲਾਂ ਲਿਖੀ ਆਉਂਦਾ ਹਿਸਾਬ ਲਾ ਲਿਓ ਜੇ ਹੁਣ ਤਾਂ ਮੈਂ ਦਿੱਤਾ ਛੱਡ ਵੀ ਚੱਲ ਕਿਉਂਕਿ ਅਮਰਜੀਤ ਛਕਲਾ ਜੇ ਮੈਂ ਪਹਿਲਾਂ ਵਾਲਾ ਯੋਗਰਾ ਹੁੰਦਾ ਮੈਂ ਤੇਰੇ ਦਫ਼ਤਰ ਆ ਗਿਆ ਸੀ ਮੈਨੂੰ ਪਹਿਲਾਂ ਤੂੰ ਕੌਣ ਐ ਕੌਣ ਨਹੀਂ ਐ ਜੱਗਬਾਣੀ ਦਾ ਹੋਏਗਾ ਭਾਈ ਆਪਦੇ ਘਰੇ ਸਮਝ ਆ ਗਈ ਨਾ ਅਮਰਦਾਰ ਜਲ ਕੇ ਗੱਲਾਂ ਲਿਖੀਆਂ ਤਾਂ ਗੱਲ ਕੁਛ ਤੇ ਲੋਕਾਂ ਦੇ ਘਰਾਂ 'ਚ ਕਲੇਸ਼ ਕਰਨਾ ਚਾਹੋ ਨੇ ਘਰ ਤੋੜਨਾ ਚਾਹੋ ਨੇ ਤੁਸੀਂ ਹਿਸਾਬ ਨਹੀਂ ਪਈ ਅਗਵਾ ਦਾ ਐਂਕ ਦਿੱਤਾ ਮਾਫ ਕਰ ਮੁੜ ਕੇ ਨਾ ਲਿਖੀਂ ਆਹ ਦੀ ਗੱਲ ਤੇ ਤੁਸੀਂ ਇਹਨਾਂ ਦੇ ਗੱਲਾਂ ਨਾ ਸੁਣਿਆ ਕਰੋ ਤੁਹਾਨੂੰ ਯੋਗਰਾਜ ਸਿੰਘ ਜਾਣਦੇ ਐਂ ਮੈਨੂੰ ਫੋਨ ਆਗੇ ਲੋਕਾਂ ਦੇ ਲੋਕ ਰੋਈ ਜਾਂਦੇ ਆ ਵਿਚਾਰੇ ਕੀ ਕਰਤਾ ਤੂੰ ਲਿਖ ਕੇ ਓਏ ਹੈ ਸਾਰੀ ਦੁਨੀਆ ਹਲਾ ਕੇ ਰੱਖਤੀ ਤੇ ਇਸ ਕਰਕੇ ਭਾਈ ਤੈਨੂੰ ਮਾਫ ਕਰ ਦਿੰਦੇ ਆ ਤਗੀ ਮੁੜ ਕੇ ਨਹੀਂ ਕਰਨਾ ਸੋ ਜਿਹੜਾ ਆਰਟੀਕਲ ਤੁਸੀਂ ਪੜ ਰਹੇ ਹੋ ਇਹ ਬਕਵਾਸ ਹੈ ਕਿਹਾ ਮੈਂ ਕੁਝ ਹੋਰ ਸੀ ਇੰਟਰਵਿਊ ਕਰਕੇ ਗਿਆ ਸੀ ਮੈਨੂੰ ਲੱਗਿਆ ਪਤਾ ਹੁਣ ਕੌਣ ਆ ਇਹ ਜੱਗ ਬਾਣੀ ਤੋਂ ਆਇਈ ਕਰੇ ਪਹਿਲਾਂ ਤਾਂ ਮੈਂ ਹਜੇ ਬੰਦੇ ਇੰਟਰਵਿਊ ਕਰਦਾ ਨਹੀਂ ਫਿਰ ਮੈਂ ਕਿਹਾ ਚੱਲ ਕੋਈ ਗੱਲ ਨਹੀਂ ਸੋ ਇਸ ਕਰਕੇ ਭਾਈ ਆਪ ਦਾ ਹਿਸਾਬ ਠੀਕ ਕਰੋ ਮੇਰੇ ਪਰਿਵਾਰ ਬਾਰੇ ਲਿਖਿਆ ਜਾਂ ਕੋਈ ਗੱਲ ਕੀਤੀ ਫਿਰ ਨਾ ਕਿਹਾ ਜੀ ਇਹੋ ਜਿਹਾ ਪਰਿਵਾਰ ਇਹੋ ਜਿਹੇ ਬੱਚੇ ਇਹੋ ਜਿਹੇ ਮਾਤਾ ਵਾਂ ਨਹੀਂ ਮਿਲ ਸਕਦੀਆਂ ਕਿਸੇ ਨੂੰ ਜਿੱਨਾ ਮੇਰਾ ਬੜਾਪੇ 'ਚ ਖਿਆਲ ਕਰਦੇ ਇਹ ਹੋਰ ਗੱਲ ਹੈ ਵੀ ਮੈਂ ਸ਼ੂਟਿੰਗਾਂ ਕਰਨਾ ਇੱਧਰ ਜਾਣਾ ਉੱਧਰ ਜਾਣਾ ਕ੍ਰਿਕਟ ਦੀ ਕੋਚਿੰਗ ਕਰਨੀ ਹੈ ਜੀ ਤੇ ਮੈਨੂੰ ਇਹਨਾਂ ਟਾਈਮ ਨੇਲ ਦਾ ਮਹਾਰਾਜ ਦਾ ਨਾਮ ਜਪਣਾ ਨਾ ਜਪ ਹੁੰਦਾ ਕੱਲੇ ਹੋ ਕੇ ਕੱਲੇ ਬੈਠ ਕੇ ਇਸ ਕਰਕੇ ਮੈਂ ਪਾਸੇ ਹੋ ਕੇ ਰਹਿਣਾ ਇਹ ਥੋੜਾ ਵੀ ਮਤਲਬ ਸਵੇਰੇ ਤੂੰ ਮੈਂ ਘਰ ਤੋਂ ਦੂਰ ਨਾ ਕਿਤੇ ਖਬਰਦਾਰ ਜੇ ਮੇਰੀ ਫੈਮਿਲੀ ਬਾਰੇ ਮੁੜ ਕੇ ਗੱਲ ਰਹੀ ਤਾਂ ਮੈਂ ਦੱਸਦਾ ਹਾਂ ਸਮਝ ਆ ਗਈ ਮੈਂ ਉਹ ਆਦਮੀ ਆ ਮੇਰੇ ਪਰਿਵਾਰ ਦੇ ਮੜ ਜੇ ਵੀ ਛਿੱਟਾ ਕਿਸੇ ਨੇ ਪਾਇਆ ਤੇ ਮੈਂ ਧੱਕੀਆ ਦੇਵਾਂਗਾ ਹਾਂ ਹਾਂ ਮੇਰੇ ਲਈ ਮੇਰਾ ਪਰਿਵਾਰ ਬਹੁਤ ਵੱਡੀ ਚੀਜ਼ ਹੈ ਬਸ ਇਹ ਗੱਲ ਅੱਜ ਤੋਂ ਬਈ ਯਾਦ ਰੱਖਣਾ ਖਬਰਦਾਰ ਜੇ ਕਿਸੇ ਨੇ ਪੈਨ ਚੱਕ ਕੇ ਇੱਕ ਅਲਫ਼ਾਜ਼ ਵੀ ਮੇਰੇ ਬੱਚਿਆਂ ਬਾਰੇ ਜਾਂ ਮੇਰੀ ਮਾਤਾਵਾ ਬਾਰੇ ਜਾਂ ਮੇਰੇ ਪਰਿਵਾਰ ਬਾਰੇ ਕੁਝ ਲਿਖਿਆ ਰਹੀ ਰਿਸ਼ਤੇਦਾਰਾਂ ਦੀ ਗੱਲ ਇਹ ਵੀ ਦੱਸ ਦੇਆ ਇਹ ਨਕਲੀ ਰਿਸ਼ਤੇਦਾਰ ਜਿਹੜੇ ਨੇ ਸਾਡੇ ਘਰ ਖਲਾਫ ਕਰਦੇ ਨੇ ਮੈਂ ਹੁਣ ਵੀ ਰਿਸ਼ਤੇਦਾਰ ਤੇ ਕੁੱਤੇ ਇਹ ਘਰਤ ਨਹੀਂ ਵੜਨੇ ਚਾਹੀਦੇ ਲੇਕਿਨ ਰਿਸ਼ਤੇਦਾਰ ਉਹ ਚੰਗਾ ਜਿਹੜਾ ਘਰ ਜੋੜੇ ਜਿਹੜਾ ਘਰ ਦੀ ਖੁਸ਼ੀ ਜਾਵੇ ਜਿਹੜਾ ਆਪਣੀ ਪਿਆਰ ਘਰ ਚ ਵੰਡੇ ਉਹ ਹੁੰਦਾ ਰਿਸ਼ਤੇਦਾਰ ਆਹ ਕਾ ਮਾਮਾ ਪਟਿਆਲੇ ਵਾਲਾ ਬੋਲਦਾ ਮੈਨੂੰ ਪਤਾ ਇਹਨਾਂ ਕੀ ਨਾ ਮੂੰਹ ਖਾ ਲਗਵੀ ਮਾਮਾ ਤੇਰੀ ਜ਼ੁਰਤ ਦੀ ਗੱਲ ਕਰਦੀ ਓਏ ਆ ਮੁੜ ਕੇ ਨਾ ਗੱਲ ਕਰੀ ਮੇਰਾ ਇੱਥੇ ਕੋਈ ਮਾਮਾ ਚ ਆਇਆ ਤਾਤਾ ਮਾਸੀ ਨਹੀਂ ਕੁਛ ਨਹੀਂ ਮੇਰਾ ਇੱਕ ਗੁਰੂ ਘਰ ਆ ਤੇ ਮੇਰਾ ਪਰਿਵਾਰ ਆ ਮੇਰੇ ਬੱਚੇ ਆ ਦੈਟਸ ਇਟ ਇਸ ਤੋਂ ਇਲਾਵਾ ਮੇਰਾ ਕਿਸੇ ਨਾਲ ਕੋਈ ਰਿਸ਼ਤਾ ਨਹੀਂ ਮੇਰਾ ਸਿਮਰਨ ਮੇਰਾ ਪੁੱਤ ਹੈ ਜੀ ਹੋਰ ਮੇਰਾ ਜੋਬਨਜੀਤ ਮੇਰਾ ਪੁੱਤ ਹੈ ਇਹ ਕਿਹੜੀ ਗੱਲ ਸਾਰੀ ਦੁਨੀਆ ਪੁੱਤ ਹੈ ਤੁਸੀਂ ਜਿਹਾਓ ਆਰਟੀਕਲ ਲਿਖ ਕੇ ਜੋ ਮਰਜ਼ੀ ਜੋੜਦੇ ਫਿਰਦੇ ਹੋਨੇ ਹੋ ਹੈ ਫੇਰ ਤੁਸੀਂ ਜੋ ਮਰਜ਼ੀ ਲਿਖੋ ਇਸ ਕਰਕੇ ਮੈਂ ਜਿੰਨਾ ਖੁਸ਼ ਨਹੀਂ ਸੀ ਬੰਦਾ ਕੋਈ ਵੀ ਨਹੀਂ ਹਾਂ ਇਹ ਹੋਰ ਗੱਲ ਹੈ ਮੈਂ ਆਪਣਾ ਜੀਵਨ ਅਲੱਗ ਹੋ ਕੇ ਮਹਾਰਾਜੇ ਕਦਮਾਂ ਜੀਣਾ ਚਾਹੁੰਦਾ ਕਿਉਂਕਿ ਮੇਰੀ ਪਾਠ ਪੂੜੀ ਤੇ 24 ਘੰਟੇ ਮੈਂ ਪਾਠ ਹੀ ਕਰਨਾ ਹੁੰਦਾ ਹੁਣ ਗੱਡੀ ਜਾ ਰਿਹਾ ਮੈਂ ਪੰਜ ਬਾਣੀਆਂ ਦਾ ਪਾਠ ਮਹਾਰਾਜ ਨੇ ਮੇਰੇ ਤੋਂ ਕਰਾਇਆ ਵਿਸ਼ੂ ਨੇ ਵੀ ਸੁਣਿਆ ਹੈ ਹੈ ਇਹ ਅੱਗੇ ਤੋਂ ਨਹੀਂ ਇਹੋ ਜੀ ਗੱਲ ਕਰੂੰ ਖਾਬਰਦਾਰ ਜੇ ਕੋ ਬੋਲਿਆ ਤਾਂ ਠੀਕ ਹੈ ਮੇਰਾ ਪਰਿਵਾਰ ਮੈਨੂੰ ਵੀ ਮੇਰਾ ਪੁੱਤ ਮੇਰਾ ਉਹ ਐਨਾ ਮੇਰਾ ਪਿਆਰ ਕਰਦਾ ਹੈ ਚੋਰਾ ਕਰਦਾ ਹੈ ਜਿਹੜੀ ਵਾਈਫ ਨੀਲਮ ਕਰਦੀ ਹੈ ਹੇਜ਼ਲ ਕਰਦੀ ਹੈ ਗ੍ਰੈਂਡਚਿਲਡਰ ਉਹ ਵਿਚਾਰਾ ਹੁਣ ਐਨ ਬਾਪੂ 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 ਕਰਦਾ ਫਿਰਦਾ ਹੈ ਹੈ ਬੱਚੇ ਮੇਰੇ ਐਮੀ ਮੇਰੀ ਇੰਡੀਆ ਟੀਮ ਖੇਡ ਰਹੀ ਹੈ ਵਿਕਟਰ ਮੇਰਾ ਗਿਆ ਹੋਇਆ ਅ ਅਮਰੀਕਾ ਉਥੇ ਅਕੈਡਮੀਆ ਕੋਲਣ ਤੇ ਉਹ ਵਿਚਾਰੀ ਜਿਹੜੀ ਮਾਂ ਆਪਣੀ ਨੀਨਾ ਤੇ ਸਦਵੀਰ ਇਹ ਵਿਚਾਰੀ ਤੁਰੇ ਫਿਰਦੀ ਐ ਸਾਰਾ ਦਿਨ ਕਿੱਥੇੋਂ ਕੀ ਕਰਦੇ ਹੋ ਕੀ ਖਾਦਾ ਉੱਚੀ ਬਣਾਵਾ ਕਰਾਂ ਹੈ ਸੋ ਖਬਰਦਾਰ ਜੇ ਅੱਜ ਤੋਂ ਬਾਅਦ ਇੱਕ ਵੀ ਅਲਫ਼ਾਜ਼ ਮੇਰੇ ਪ੍ਰਵਾਹ ਬਾਰੇ ਲਿਖਿਆ ਤੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਤੇ ਤੁਸੀਂ ਆ ਪੜ ਕੇ ਨਾ ਵੀ ਉਦਾਸ ਹੋਇਆ ਕਰੋ ਐ ਹੋ ਜੀ 20 ਟਿੱਕ ਪੁੰਜੀ ਕੋਲੇ ਫਿਰਦੇ ਆ ਠੀਕ ਹੈ ਨਾ ਹਾਂ ਸਤਿ ਸ੍ਰੀ ਅਕਾਲ ਸਤਿ ਸ੍ਰੀ ਅਕਾਲ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ 我干了没？